ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਭੈਣ ਭਰਾਵਾਂ ਤੇ ਬੱਚਿਆਂ ਵਾਸਤੇ, ਜਿਨ੍ਹਾਂ ਦੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਅਕਸਰ। ਜਿਹੜਾ ਕੀੜਾ ਇਹ ਆਪਾਂ ਨੂੰ ਜਿਹੜਾ ਜਦੋਂ ਆਪਾਂ ਮਿੱਠੀਆਂ ਚੀਜ਼ਾਂ ਦਾ ਵੱਧ ਸੇਵਨ ਕਰਦੇ ਹਾਂ, ਚਾਕਲੇਟ ਵਗੈਰਾ, ਟਾਫੀਆਂ ਵਗੈਰਾ, ਉਹ ਉਹ ਦੰਦਾਂ ਨੂੰ ਚਿਪਕਦੇ ਜਾਂਦੇ ਨੇ ਅਤੇ ਉਹ ਇਸ ਤਰ੍ਹਾਂ ਕਰਨ ਖਾਣ ਪੀਣ ਨਾਲ ਦੰਦਾਂ ਨੂੰ ਕੀੜਾ ਲੱਗ ਜਾਂਦਾ, ਜਾਣੀ ਕਿ ਮਿੱਠਾ ਖਾਣ ਨਾਲ ਚ ਚੋਕਲੇਟ, ਟੋਫੀਆਂ ਜਿਹੜੀਆਂ, ਜੇਕਰ ਆਪਾਂ ਚਿਕਣੀਆਂ ਚੀਜ਼ਾਂ ਖਾਂਦੇ ਹਾਂ ਜਿਹੜੀਆਂ ਦੰਦਾਂ ਨੂੰ ਚਿਪਕ ਜਾਂਦੀਆਂ ਉਹਨਾਂ ਨੇ, ਉਹਨਾਂ ਦੇ ਨਾਲ ਦੰਦਾਂ ਨੂੰ ਕੀੜਾ ਲੱਗਣਾ ਸ ਸਟਾਰਟ ਹੋ ਜਾਂਦਾ। ਜਦੋਂ ਦੰਦਾਂ ਨੂੰ ਕੀੜਾ ਲੱਗ ਜਾਂਦਾ, ਦੰਦ ਕਿੰਨੇ ਖਰਾਬ ਹੋ ਜਾਂਦੇ ਨੇ, ਦਰਦ ਹੁੰਦਾ, ਬਹੁਤ ਜ਼ਿਆਦਾ ਦਰਦ ਹੁੰਦਾ ਰਹਿੰਦਾ। ਵਿੱਚ ਬੱਚਿਆਂ ਦੇ ਤਾਂ ਦੰਦਾਂ ਨੂੰ ਇੰਨਾ ਦਰਦ ਹੁੰਦਾ ਕਿ ਉਹ ਸਕੂਨ ਨਾਲ ਨਾ ਤਾਂ ਖੇਡ ਸਕਦੇ ਨੇ, ਨਾ ਪੜ੍ਹ ਸਕਦੇ ਨੇ, ਨਾ ਸੌਂ ਸਕਦੇ ਨੇ। ਰਾਤ ਨੂੰ ਰੀਂ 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 ਕਰਦੇ ਹੀ ਰਹਿੰਦੇ ਨੇ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਮੈਂ ਲੈ ਕੇ ਆਈ ਹਾਂ ਆਯੁਰਵੈਦਿਕ ਰਾਮਬਾਣ ਘਰੇਲੂ ਨੁਕਤਾ। ਇਹਦੇ ਵਿੱਚ ਆਪਾਂ ਨੇ ਤਿੰਨ ਚੀਜ਼ਾਂ ਦੀ ਵਰਤੋਂ ਕਰਨੀ ਆ, ਜਿਹਦੇ ਨਾਲ ਜਿਹੜਾ ਕੀੜਾ ਇਹ ਦਿਨਾਂ ਵਿੱਚ ਹੀ ਜੜ੍ਹੋਂ ਸਮਾਪਤ ਹੋ ਜਾਊਗਾ। ਇਹਦੇ ਵਿੱਚ ਆਪਾਂ ਨੇ ਲੈਣਾ ਨੌਸਾਦਰ, ਫਿਟਕੜੀ ਅਤੇ ਸੈਂਧਾ ਨਮਕ, ਮਤਲਬ ਕਿ ਦੇਸੀ ਨਮਕ। ਇਹ ਤਿੰਨੇ ਚੀਜ਼ਾਂ ਨੂੰ ਦਾ ਚੂਰਨ ਬਣਾ ਲੈਣਾ। ਫਿਟਕੜੀ ਅਤੇ ਨਸਾਦਰ ਤਾਂ ਬਰਾਬਰ ਮਾਤਰਾ 'ਚ ਲੈਣੇ ਨੇ, ਅਤੇ ਜਿਹੜਾ ਸੈਂਧਾ ਨਮਕ ਆ, ਮਤਲਬ ਕਿ ਜਿਹਨੂੰ ਆਪਾਂ ਪਹਾੜੀ ਨੂਣ ਜਾਂ ਡਲਿਆਂ ਵਾਲਾ ਨੂਣ ਵੀ ਬੋਲ ਦਿੰਦੇ ਹਾਂ, ਇਹ ਸਵਾਦ ਅਨੁਸਾਰ ਲੈਣਾ। ਚਾਹੇ ਘਰੇ ਵੱਧ ਲਿਆ ਕੇ ਰੱਖ ਲਵੋ, ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਇਹਦੇ ਵਿੱਚ ਜਿਹੜਾ ਮੈਂ ਪੇ ਪਾਊਡਰ ਬਣਾਉਣਾ ਦੱਸਦੀ ਹਾਂ, ਇਹਦੇ ਵਿੱਚ ਸਵਾਦ ਅਨੁਸਾਰ ਲੈਣਾ, ਇਹ ਨਹੀਂ ਹੈਗਾ ਵੀ ਬਰਾਬਰ ਮਾਤਰਾ 'ਚ ਲੈਣਾ। ਜੇ ਅਗਰ ਆਪਾਂ ਪੰਜਾਹ ਗ੍ਰਾਮ ਲੈ ਸਕਦੇ ਹਾਂ ਫਿਟਕੜੀ ਅਤੇ ਨਸਾਦਰ, ਪੰਜਾਹ ਗ੍ਰਾਮ ਲਵੋ, ਜੇ ਸੌ ਗ੍ਰਾਮ ਲੈ ਸਕਦੇ ਹਾਂ ਤਾਂ ਸੌ ਗ੍ਰਾਮ ਲਵੋ। ਪਰ ਜੇ ਅਗਰ ਆਪਾਂ ਕੋਈ ਵੀ ਟੁੱਥ ਪ੍ਰੈਸ ਕਰਦੇ ਹਾਂ, ਇਹਦੀ ਜ ਉਹਦੀ ਜਗ੍ਹਾ 'ਤੇ ਇਹਦੀ ਵਰਤੋਂ ਕਰਨੀ ਸ਼ੁਰੂ ਕਰ ਦੇਵੋ ਜਿਨ੍ਹਾਂ ਦੇ ਦੰਦਾਂ ਨੂੰ ਕੀੜਾ। ਇਹਦੇ ਨਾਲ ਜਿਹੜਾ ਕੀੜਾ ਇਹ ਦਿਨਾਂ 'ਚ ਹੀ ਖਤਮ ਹੋ ਜਾਊਗਾ। ਜੇ ਅਗਰ ਆਪਾਂ ਨੂੰ ਇਹਦੀ ਵਰਤੋਂ ਦੋ ਟਾਈਮ ਕਰਦੇ ਹੋ ਇਹਦੇ ਨਾਲ ਦੰਦ ਸਾਫ਼, ਤਾਂ ਬਹੁਤ ਜਲਦ ਆਰਾਮ ਆ ਜਾਊਗਾ, ਅਤੇ ਨਹੀਂ ਦੋ ਟਾਈਮ ਤਾਂ ਪੱਕਾ ਹੀ ਕਰੋ। ਜੇ ਅਗਰ ਦੋ ਟਾਈਮ ਨਹੀਂ ਕਰ ਸਕ ਸਕਦੇ ਤਾਂ ਇੱਕ ਟਾਈਮ ਵੀ ਵਰਤੋਂ ਕਰੋ ਇਹਦੀ। ਕਈ ਕਹਿ ਦਿੰਦੇ ਨੇ ਜੀ ਟਾਈਮ ਨਹੀਂ ਹੁੰਦਾ, ਵੈਸੇ ਇੱਕ ਟਾਈਮ ਨਾ, ਦੋ ਟਾਈਮ ਤਾਂ ਇਹਦੀ ਵਰਤੋਂ ਪੱਕੀ ਆ, ਹੋ ਸਕਦਾ ਤਾਂ ਤਿੰਨ ਟਾਈਮ ਕਰੋ। ਇਹਦੇ ਨਾਲ ਤੁਹਾਨੂੰ ਬਹੁਤ ਹੀ ਜਲਦ ਜਿਹੜਾ ਕੀੜਾ ਉਹ ਸਿਰਫ ਜੜ੍ਹ ਤੋਂ ਸਮਾਪਤ ਹੋ ਜਾਊਗਾ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।